ਕੀ ਹਾਲ ਚਾਲ ਆ ਰੱਬ ਦੇ ਪਿਆਰੇ ਬੰਦਿਓ?
ਪਿੱਛੇ ਹੋ ਜਾ, ਪਿੱਛੇ ਹੋ ਜਾ ਮਾਰ ਕੇ।
ਮੇਰੀ ਬੋਡੀ ਨਾ ਮੇਰਾ ਸਾਥ ਨਹੀਂ ਦੇ ਰਹੀ ਅੱਜ, ਸਰੀਰ ਯਾਨੀ ਕਿ ਕਰੰਟ ਜਿਹਾ ਨਹੀਂ ਫੜਦਾ ਪਿਆ ਨਾ, ਉੱਠ ਨਹੀਂ ਰਿਹਾ ਕਿਉਂਕਿ। ਤੇ ਪਿੰਕ ਸਾਲਟ ਆਪਾਂ ਐਡ ਕਰ ਲਿਆ ਤੇ ਨਾਲ ਲਿਆ ਆਪਾਂ 100 ਗ੍ਰਾਮ ਚਿਕਨ ਲਿਆ ਵਾ ਜੀ, ਹਨਾ, ਬੋਇਲ ਚਿਕਨ ਲਿਆ ਵਾ, ਚਿਕਨ ਬ੍ਰੈਸਟ। ਉਹ ਗਰਾਊਂਡ ਦੇ ਵਿੱਚ ਆਏ ਆ, ਕੁਛ ਨਾ ਕੁਛ ਤਾਂ ਜ਼ਰੂਰ ਕਰਕੇ ਜਾਵਾਂਗੇ। ਇੱਕ ਮੈਂ ਜਿੰਨਾ ਵਰਕਆਊਟ ਕੀਤਾ ਦਿਲੋਂ ਕੀਤਾ, ਮੇਰੀ ਬੱਸ ਹੋ ਗਈ ਆ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 42ਵਾਂ ਦਿਨ ਤੇ ਅੱਜ ਦਿਨ ਹੈਗਾ ਵਾ ਸੋਮਵਾਰ। ਸੋ ਆਪਾਂ ਰਾਤ ਦਾ ਤੁਹਾਨੂੰ ਪਤਾ ਹੀ ਹੈ ਨਾ, ਕੱਲ੍ਹ ਜਿੱਦਾਂ ਸੰਡੇ ਸੀਗਾ ਤੇ ਆਪਾਂ ਹਸਪਤਾਲ ਦੇ ਵਿੱਚ ਸੀਗੇ। ਬੇਟਾ ਮੇਰਾ ਹਸਪਤਾਲ ਦੇ ਵਿੱਚ ਦਾਖਲ ਸੀਗਾ। ਬੇਟੇ ਦੀ ਮੇਰੇ ਦੀ ਤਬੀਅਤ ਹੁਣ ਕਾਫੀ ਠੀਕ ਆ, ਸ਼ਾਇਦ ਅੱਜ ਸ਼ਾਮ ਨੂੰ ਛੁੱਟੀ ਮਿਲ ਜੇ। ਤੇ ਆਪਾਂ ਹੁਣ ਚੱਲੇ ਹਾਂ ਗਰਾਊਂਡ ਦੇ ਵਿੱਚ। ਰਾਤ ਮੈਂ ਹਸਪੀਟਲ ਦੇ ਵਿੱਚ ਹੀ ਸੀਗਾ ਤੇ ਹਸਪਤਾਲ ਦੇ ਵਿੱਚੋਂ ਮੈਂ ਨਿਕਲਣ ਲੱਗਾ। ਸਵੇਰ ਦੇ ਹੁਣ 4:30 ਹੋ ਗਏ ਆ ਤੇ ਮੈਂ ਦਵਾਈ ਲੈ ਕੇ ਸਟੋਰ ਤੋਂ, ਮੈਡੀਕਲ ਸਟੋਰ ਤੋਂ, ਤੇ ਆਪਣੀ ਵਾਈਫ ਨੂੰ ਦੇ ਆਇਆ, ਮਿਸਿਸ ਨੂੰ, ਤੇ ਉਹ ਹੁਣ ਡਾਕਟਰ ਸਾਹਿਬ ਨੂੰ ਦੇ ਦੇਣਗੇ, ਲਾ ਦੇਣਗੇ ਇੰਜੈਕਸ਼ਨ ਵਗੈਰਾ ਜੋ ਵੀ ਆ। ਤੇ ਹੁਣ ਆਪਾਂ ਚੱਲੇ ਹਾਂ ਘਰ ਗਰਾਊਂਡ ਦੇ ਵਿੱਚ, ਕਿਉਂਕਿ ਗਰਾਊਂਡ ਜਾਣਾ ਜ਼ਰੂਰੀ ਆ, ਕੰਪੀਟੀਸ਼ਨ ਲਈ 2 ਕੁ ਦਿਨ ਰਹਿ ਗਏ ਆ। ਸੋ ਇਸ ਕਰਕੇ ਮੈਂ ਗਰਾਊਂਡ ਜਾਣਾ ਜ਼ਰੂਰੀ ਆ। ਤੇ ਹੁਣ ਆਪਾਂ ਚੱਲੇ ਹਾਂ ਗਰਾਊਂਡ ਹੋਸਪਿਟਲ 'ਚੋਂ ਤੇ ਹੁਣ ਪਹਿਲਾਂ ਘਰ ਜਾਵਾਂਗੇ। ਘਰ ਜਾ ਕੇ ਨਹਾ ਨੂਹ ਕੇ, ਪਾਠ ਕਰਕੇ ਤੇ ਬਲੈਕ ਕੌਫੀ ਪੀ ਕੇ ਫਿਰ ਜਾਵਾਂਗੇ ਸਿੱਧਾ ਗਰਾਊਂਡ ਦੇ ਵਿੱਚ। ਸੋ ਜੋ ਵੀ ਅਗਲੀ ਅਪਡੇਟ ਹੋਊਗੀ ਤਾਂ ਤੁਹਾਨੂੰ ਮੈਂ ਦਿੰਦਾ ਰਵਾਂਗਾ ਤੇ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਸਿੱਧਾ ਮਿਲਾਂਗੇ ਜਾ ਕੇ ਗਰਾਊਂਡ ਦੇ ਵਿੱਚ ਮਿਲਾਂਗੇ ਜਾ ਕੇ। ਸੋ ਹਾਂਜੀ, ਕੀ ਹਾਲ ਚਾਲ ਆ ਰੱਬ ਦੇ ਪਿਆਰੇ ਬੰਦਿਓ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਸੋ ਆਪਾਂ ਗਰਾਊਂਡ ਦੇ ਵਿੱਚ ਆ ਗਏ ਸੀਗੇ। ਸੋ ਤੁਹਾਨੂੰ ਮੈਂ 4:30 ਵਜੇ ਮੈਂ ਪਹਿਲਾਂ ਆਪਾਂ ਵਲੋਗ ਸ਼ੁਰੂ ਕੀਤਾ ਸੀਗਾ। ਮੈਂ ਹਸਪੀਟਲ ਦੇ ਵਿੱਚ ਸੀਗਾ, ਹਸਪੀਟਲ ਚੋਂ ਮੈਂ ਆ ਗਿਆ ਸੀਗਾ 4:30 4:45 ਵਜੇ। ਘਰੇ ਆ ਕੇ ਫਿਰ ਨਹਾ ਧੋ ਕੇ ਬਲੈਕ ਕੌਫੀ ਪੀ ਕੇ ਮੈਂ ਗਰਾਊਂਡ ਦੇ ਵਿੱਚ ਆ ਗਿਆ ਸੀਗਾ ਮੈਂ 6:30 ਵਜੇ। ਤੇ ਆਪਣੇ ਕੰਮ ਕੁੰਮ ਜੋ ਵੀ ਮੇਰੇ ਕੰਮ ਰਹਿੰਦੇ ਸੀਗੇ, 6:30 ਵਜੇ ਮੈਂ ਯਾਨੀ ਕਿ ਮੈਂ ਗਰਾਊਂਡ ਦੇ ਵਿੱਚ ਆ ਗਿਆ ਸੀ ਕੰਮ ਕੁੰਮ ਨਿਬੇੜ ਕੇ। ਤੇ ਹੁਣ 7 ਵੱਜ ਗਏ ਆ ਹੈਂ, ਤੇ ਲੇਟ ਹੋ ਗਿਆ ਥੋੜ੍ਹਾ ਜਿਹਾ ਗਰਾਊਂਡ ਦੇ ਵਿੱਚ, ਕਿਉਂਕਿ ਨਾ ਸਰੀਰ ਬਹੁਤ ਜ਼ਿਆਦਾ ਯਾਰ ਥੱਕਿਆ ਪਿਆ ਵਾ। ਥਕਾਵਟ ਹੋਣ ਕਰਕੇ ਵਰਕਆਊਟ ਕਰਨ ਨੂੰ ਦਿਲ ਨਹੀਂ ਕਰਦਾ ਪਿਆ, ਪਰ ਕਰਾਂ ਕੀ, ਮਜਬੂਰੀ ਆ, ਵਰਕਆਊਟ ਵੀ ਕਰਨਾ ਪੈਣਾ। ਕਿਉਂਕਿ ਦੇਖੋ ਜਿਵੇਂ ਨਾ ਮੇਰਾ ਹੁਣ ਵਰਕਆਊਟ ਕਰਨ ਨੂੰ ਦਿਲ ਨਹੀਂ ਕਰਦਾ, ਮੰਨ ਲਓ ਮੈਂ ਵਰਕਆਊਟ ਨਾ ਵੀ ਕਰਾਂ ਨਾ, ਫਿਰ ਮੇਰੇ ਮਨ ਨੂੰ ਤਸੱਲੀ ਜਿਹੀ ਨਹੀਂ ਮਿਲਦੀ, ਤਾਂ ਵੀ ਨਹੀਂ ਉੱਧਰ ਰਾਜੀ ਹੁੰਦਾ ਹੈਗਾ ਮਨ, ਦਿਲ ਇਹ ਕਰਦਾ ਹੁੰਦਾ ਵੀ ਯਾਰ ਤੂੰ ਵਰਕਆਊਟ ਨਹੀਂ ਕੀਤਾ, ਐਵੇਂ ਹੀ ਆ ਗਿਆ ਵਾਪਸ, ਹੈ ਨਾ। ਸੋ ਗਰਾਊਂਡ ਦੇ ਵਿੱਚ ਆਇਆ, ਕੁਛ ਨਾ ਕੁਛ ਤਾਂ ਜ਼ਰੂਰ ਕਰਕੇ ਜਾਵਾਂਗੇ। ਸੋ ਪਹਿਲਾਂ ਸਾਡੇ ਕੋਚ ਸਾਹਿਬ ਕਹਿੰਦੇ ਵੀ ਤੁਹਾਨੂੰ ਐਂ ਕਰਦੇ ਹਾਂ ਆਪਾਂ, ਤੁਹਾਨੂੰ ਨਾ ਆਪਾਂ ਉਹ ਕਰਾ ਦਿੰਦੇ ਆ, 400 ਮੀਟਰ ਟਰੈਕ ਦੇ ਵਿੱਚ ਸਪਰਿੰਟਾਂ ਵਗੈਰਾ ਲਾ ਦਿੰਦੇ ਆ, ਤੁਸੀਂ ਉੱਧਰ ਚਲੋ। ਤੇ ਫਿਰ ਸਾਡੇ ਸਾਰੇ ਪਲੇਅਰ ਜਿਹੜੇ ਮੇਰੇ ਨਾਲ ਦੇ ਆ ਨਾ ਹੋਰ ਵੀ, ਉਹ ਲੱਗੇ ਕਹਿਣ, ਕਹਿੰਦੇ ਕੋਚ ਸਾਹਿਬ ਕੰਪੀਟੀਸ਼ਨ ਹੈਗਾ ਵਾ, ਮਤਲਬ ਸਾਡੇ weight ਥੋੜ੍ਹੇ ਜਿਹੇ ਵੱਧ ਆ, ਵੀ ਸਾਨੂੰ ਇੰਡੀਵਿਜੂਅਲ ਵਗੈਰਾ ਛੱਡ ਦਿਓ, ਹਨਾ। ਫਿਰ ਕੋਚ ਸਾਹਿਬ ਕਹਿੰਦੇ ਚਲੋ ਠੀਕ ਆ, ਫਿਰ ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰ ਲਓ ਆਪਣਾ ਆਪਣਾ। ਸੋ ਸਾਰੇ ਪਲੇਅਰ ਆਪਣਾ ਆਪਣਾ ਵਰਕਆਊਟ ਕਰੀ ਜਾਂਦਾ, ਕੋਈ ਬਾਸਕਟਬਾਲ ਲਾਈ ਜਾਂਦਾ, ਕੋਈ ਰਨਿੰਗ ਕਰੀ ਜਾਂਦਾ, ਕੋਈ ਸਪਰਿੰਟਾਂ ਲਾਈ ਜਾਂਦਾ, ਅਲੱਗ-ਅਲੱਗ ਜਿਹਨੂੰ ਆਪਣੀ ਬੋਡੀ ਦੇ ਹਿਸਾਬ ਨਾਲ ਠੀਕ ਲੱਗਦਾ। ਸੋ ਮੈਂ ਸੋਚਿਆ ਵੀ ਮੈਂ ਬਾਹਰਲੀ ਗਰਾਊਂਡ ਦੇ ਵਿੱਚ ਜਾਣਾ, ਜਿੱਥੇ 5 ਕਿਲੋਮੀਟਰ ਦੇ ਗੇੜੇ ਲਾਈ ਦੇ ਆਪਾਂ। ਪਹਿਲਾਂ ਮੈਂ ਵਾਰਮ ਅਪ ਕਰਕੇ, ਹੁਣ ਵਾਰਮ ਅਪ ਕਰਦਾ ਜਾਊਂਗਾ ਕਿਲੋਮੀਟਰ, ਤੇ ਫਿਰ ਉਸ ਤੋਂ ਬਾਅਦ ਮੈਂ ਲਾਊਂਗਾ 2.5 ਕਿਲੋਮੀਟਰ ਰਨਿੰਗ ਲਾਊਂਗਾ ਸਲੋ ਵੇਸ ਦੇ ਵਿੱਚ, ਨਾ ਜ਼ਿਆਦਾ ਫਾਸਟ ਨਾ ਜ਼ਿਆਦਾ ਸਲੋ। 2.5 ਕਿਲੋ ਰਨਿੰਗ ਲਾ ਕੇ ਫਿਰ ਮੈਂ ਉਸ ਤੋਂ ਬਾਅਦ ਜਾਊਂਗਾ, ਉਸ ਤੋਂ ਬਾਅਦ ਮੈਂ ਸਪਰਿੰਟਾਂ ਲਾਊਂਗਾ, ਹਨਾ, 15 ਤੋਂ 20 ਕੁ, 15 ਕੁ ਸਪਰਿੰਟਾਂ ਰੱਖੂੰਗਾ, ਜਿਹਦੇ ਵਿੱਚ ਜਿਵੇਂ ਕਿ ਪਹਿਲਾਂ ਮੈਂ 100 ਮੀਟਰ, ਆਪਾਂ ਹੁਣ 100 ਮੀਟਰ ਨਹੀਂ ਲਾਵਾਂਗੇ, ਛੋਟੀਆਂ ਲਾਵਾਂਗੇ, 80 ਮੀਟਰ, 60 ਮੀਟਰ ਤੇ 40 ਮੀਟਰ। ਸੋ ਜਿਹੜੇ 100 ਮੀਟਰ ਦੀ ਸਪਰਿੰਟ ਉਹ ਨਹੀਂ ਲਾਵਾਂਗੇ। ਸੋ ਇਹ ਆਪਾਂ ਸਪੀਡ ਵਰਕਆਊਟ ਕਰਾਂਗੇ, ਫਿਰ ਅੰਦਰ ਆ ਜਾਂਗੇ, ਰਿੰਗ ਦੇ ਕੋਲ ਆ ਜਾਂਗੇ, ਫਿਰ ਬਾਕਸਿੰਗ ਵਰਕਆਊਟ ਕਰਾਂਗੇ, ਹਨਾ, ਪੰਚਿੰਗ ਬੈਗ ਜਾਂ ਪੈਡ, ਫਿਰ ਛੋਟੇ ਛੋਟੇ ਰਾਊਂਡ ਨਾ ਇੱਕ ਇੱਕ ਡੇਢ ਡੇਢ ਮਿੰਟ ਦੇ ਸਪੀਡ ਨਾਲ ਸ਼ੈਡੋ ਬਾਕਸਿੰਗ ਕਰੂੰਗਾ। ਫਿਰ ਉਸ ਤੋਂ ਬਾਅਦ ਮੈਂ ਜਿੰਮ ਦੇ ਵਿੱਚ ਮੈਂ ਸਟਰੈਂਥ ਟ੍ਰੇਨਿੰਗ ਕਰੂੰਗਾ, ਹਲਕੀ ਜਿਹੀ ਐਕਸਪਲੋਸਿਵ, ਹਨਾ, ਸਟਰੈਂਥ ਵੀ ਜ਼ਰੂਰੀ ਆ, ਤੇ ਪੇਟ ਦੀਆਂ ਐਕਸਰਸਾਈਜ਼ਾਂ ਲਾਊਂਗਾ। ਸੋ ਬਸ ਇਹ ਮੈਂ ਵਰਕਆਊਟ ਆ ਜਿਹੜਾ ਮੇਰਾ ਅੱਜ ਦਾ ਵਰਕਆਊਟ ਹੋਊਗਾ। ਫਿਰ ਉਸ ਤੋਂ ਬਾਅਦ ਮੈਂ ਘਰੇ ਆ ਕੇ ਨਹਾ ਧੋ ਕੇ ਬ੍ਰੇਕਫਾਸਟ ਕਰਕੇ ਫਿਰ, ਹਨਾ, ਹੋਸਪਿਟਲ ਵੀ ਜਾਣਾ ਵਾ। ਹੋਸਪਿਟਲ ਦੇ ਵਿੱਚ ਦੇਖਦੇ ਹਾਂ ਵੀ ਕੀ ਕਹਿੰਦੇ ਆ। ਫਿਰ ਉਸ ਤੋਂ ਬਾਅਦ ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਵਲੋਗ ਦੇ ਵਿੱਚ ਦਿੰਦਾ। ਸੋ ਹਾਂਜੀ ਦੋਸਤੋ, ਆਪਾਂ ਜਿਹੜੀ ਇਹ 2.5 ਕਿਲੋਮੀਟਰ ਦੀ ਰਨਿੰਗ ਸੀ ਉਹ ਆਪਾਂ ਕੰਪਲੀਟ ਕਰਤੀ ਆ, ਤੇ ਹੁਣ 5 ਕਿਲੋਮੀਟਰ ਰਨਿੰਗ ਆਪਾਂ ਜਾਣੀ ਟੋਟਲ ਲਾਣੀ ਸੀ। 2.5 ਕਿਲੋਮੀਟਰ ਦੇ ਵਿੱਚ ਮੈਂ ਸੋਚਿਆ ਸੀ ਵੀ ਮੈਂ ਸ਼ੋਰਟ ਸਪਰਿੰਟਾਂ ਲਾਊਂਗਾ, ਪਰ ਯਾਰ ਮੈਂ ਨਾ ਜੋ ਰਨਿੰਗ ਸ਼ੁਰੂ ਕੀਤੀ, ਮੇਰੀ ਬੋਡੀ ਨਾ ਮੇਰਾ ਸਾਥ ਨਹੀਂ ਦੇ ਰਹੀ ਅੱਜ। ਸਰੀਰ ਯਾਨੀ ਕਿ ਕਰੰਟ ਜਿਹਾ ਨਹੀਂ ਫੜਦਾ ਪਿਆ ਨਾ, ਉੱਠ ਨਹੀਂ ਰਿਹਾ, ਕਿਉਂਕਿ ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ, ਬੇਆਰਾਮੀ ਜਿਹੀ ਹੋਈ ਪਈ ਆ। ਸੋ ਮੈਂ ਸੋਚਿਆ ਵੀ ਯਾਰ ਸਪਰਿੰਟਾਂ ਰਹਿਣ ਦਿੰਦਾ, ਰਨਿੰਗ ਥੋੜ੍ਹੀ ਜਿਹੀ ਫਾਸਟ ਕਰ ਦਿੰਦਾ ਵਾਂ, 5 ਕਿਲੋਮੀਟਰ ਹੀ ਲਾਊਂਗਾ ਤੇ ਘੱਟ ਤੇ ਨਹੀਂ ਲਾਉਂਦਾ, 5 ਕਿਲੋਮੀਟਰ ਹੀ ਲਾਊਂਗਾ, ਪਰ ਲਾਊਂਗਾ ਥੋੜ੍ਹੀ ਜਿਹੀ ਤੇਜ਼, ਸਪਰਿੰਟਾਂ ਰਹਿਣ ਦਿੰਦਾ, ਕਿਉਂਕਿ ਸਪਰਿੰਟਾਂ ਲੱਗਣੀਆਂ ਨਹੀਂ ਯਾਰ, ਬੋਡੀ ਅਲਾਉ ਨਹੀਂ ਕਰਦੀ ਬਈ। ਸੋ ਇਸ ਕਰਕੇ ਜਿਹੜੀ ਚੀਜ਼ ਨੂੰ ਮਨ ਨਾ ਕਰੇ ਨਾ ਕਰੀਏ ਨਾ, ਪਰ ਵਰਕਆਊਟ ਕਰਨਾ ਜ਼ਰੂਰ ਆ। ਤੁਸੀਂ ਦੇਖ ਸਕਦੇ ਹੋ ਪਸੀਨਾ ਆਪਾਂ ਨੂੰ ਵਧੀਆ ਆ ਗਿਆ 2.5 ਕਿਲੋਮੀਟਰ 'ਚ ਹੀ। ਹੁਣ 2.5 ਕਿਲੋਮੀਟਰ ਰਨਿੰਗ ਰਹਿ ਗਈ ਆ। ਸੋ ਹੁਣ 5 ਕਿਲੋਮੀਟਰ ਰਨਿੰਗ ਕੰਪਲੀਟ ਕਰਕੇ ਆਪਾਂ ਉਦੋਂ ਮਿਲਦੇ ਆ ਜੀ। ਜੀ ਮਿੱਤਰੋ, ਆਪਣੇ 5 ਕਿਲੋਮੀਟਰ ਰਨਿੰਗ ਆ ਜਿਹੜੀ ਉਹ ਕੰਪਲੀਟ ਹੋ ਗਈ ਆ। ਜਿਹੜਾ 2.5 ਕਿਲੋਮੀਟਰ ਵਾਲਾ ਗੇੜਾ ਸੀ ਨਾ ਅਖੀਰ ਵਾਲਾ, ਮੈਂ ਬਹੁਤ ਖਿੱਚ ਕੇ ਲਾਇਆ। ਜਿੱਦਾਂ ਮੰਨ ਕੇ ਮੈਂ ਪਹਿਲਾ ਕਿਲੋ 2.5 ਕਿਲੋਮੀਟਰ ਦਾ ਗੇੜਾ ਲਾਇਆ ਸੀ, ਉਹ ਤੋਂ ਦੋ ਗੁਣਾ ਖਿੱਚ ਕੇ ਲਾਇਆ, ਤੇ ਇੱਕ ਹਿਸਾਬ ਦੀਆਂ ਸਪਰਿੰਟਾਂ ਜਿਹੀਆਂ ਲੱਗ ਗਈਆਂ, ਯਾਨੀ ਕਿ ਵਧੀਆ ਜ਼ੋਰ ਲੱਗ ਗਿਆ, ਹਨਾ।
ਸੋ ਖਿੱਚ ਕੇ ਬਸ ਹੋ ਗਈ ਆ। ਹੁਣ ਨਾ ਉੱਪਰ ਬਾਕਸਿੰਗ ਰਿੰਗ ਦੇ ਉੱਤੇ ਚੱਲਾਂ ਵਾਂ, ਦੇਖਦਾ ਵਾਂ ਕੀ ਕਰਦਾ ਵਾਂ। ਸੋ ਦੇਖਦੇ ਹਾਂ, ਮੇਰੀ ਸਲਾਹ ਹੈਗੀ ਬੈਗ ਹੀ ਕਰੂੰਗਾ, ਪੈਡ ਮੈਂ ਕਰ ਨਹੀਂ ਸਕਦਾ ਕਿਉਂਕਿ ਪੈਡ ਕਰਨ ਲੱਗੇ ਨਾ, ਪੰਚਿੰਗ ਪੈਡ ਕਰਨ ਲੱਗੇ ਫੁੱਟਵਰਕ ਬਹੁਤ ਕਰਨਾ ਪੈਣਾ। ਮੇਰੀ ਲੱਤਾਂ 'ਚ ਜਾਨ ਖਤਮ ਹੋਈ ਪਈ ਆ, ਮੈਂ ਸੱਚ ਦੱਸਾਂ, ਕਿਉਂਕਿ ਉਹ ਪੌੜੀਆਂ ਚੜ੍ਹ ਚੜ੍ਹ ਕੇ ਹਸਪੀਟਲ ਦੀਆਂ, ਉਹਦਾ ਰੈਸਟ ਨਹੀਂ ਹੈਗੀ, ਤਾਂ ਕਰਕੇ ਸਰੀਰ ਥੱਕਿਆ ਪਿਆ ਵਾ। ਸੋ ਮੈਂ ਬੈਗ ਖੜ੍ਹ ਕੇ ਹੀ ਮੁੱਕੇ ਮਾਰ ਲੈਣੇ ਇੱਕ ਦੋ ਥਾਂ 'ਤੇ ਯਾਰ ਬਸ। ਫਿਰ 6-7 ਰਾਊਂਡ ਲਾਊਂਗਾ, ਪਰ ਲਾਊਂਗਾ ਸਪੀਡ ਨਾਲ। ਫਿਰ ਉਸ ਤੋਂ ਬਾਅਦ ਛੋਟੇ ਛੋਟੇ 2 ਰਾਊਂਡ ਸ਼ੈਡੋ ਬਾਕਸਿੰਗ ਕਰੂੰਗਾ ਬਸ। ਉਸ ਤੋਂ ਬਾਅਦ ਫਿਰ ਮੈਂ ਜਿੰਮ ਲਾਊਂਗਾ, ਅਪਰ ਬੋਡੀ ਦਾ ਐਕਸਪਲੋਸਿਵ ਜਿੰਮ ਲਾਊਂਗਾ ਬਸ। ਸੋ ਹੁਣ ਮਿਲਦੇ ਆਪਾਂ ਬਾਕਸਿੰਗ ਰਿੰਗ ਦੇ ਉੱਤੇ ਜੀ।
स्पीड बता, स्पीड। अभी तो जोर लगाना स्टार्ट हुआ है। स्पीड बता, स्पीड। स्टॉप।
ਬਸ ਕੋਚ ਸਾਹਿਬ, ਬਸ ਹੋ ਗਈ ਕੋਚ ਸਾਹਿਬ। ਫਿਰ ਰਨਿੰਗ ਵੀ ਲਾ ਲਈ, ਆ ਵੀ ਲਾ ਲਿਆ, ਬਸ ਬਸ ਸਟਾਪ ਕਰ ਦੇ ਕੋਚ ਸਾਹਿਬ।
चलो कोई ना, चलो।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਬਾਕਸਿੰਗ ਦਾ ਵਰਕਆਊਟ ਆ ਨਾ, ਉਹ ਲਗਭਗ ਖਤਮ ਹੀ ਹੋ ਗਿਆ। ਤੇ ਆਪਾਂ ਨਾ ਪਹਿਲਾਂ 5 ਕਿਲੋਮੀਟਰ ਰਨਿੰਗ ਲਈ, ਉਹ ਤੁਹਾਨੂੰ ਮੈਂ ਦਿਖਾਈ ਦਿੱਤੀ ਆ। ਫਿਰ ਉਸ ਤੋਂ ਬਾਅਦ ਮੈਂ ਨਾ ਪੰਚਿੰਗ ਬੈਗ ਕੀਤੇ, ਬੈਗ ਦੇ ਵਿੱਚ ਕੋਚ ਸਾਹਿਬ ਨੇ ਧੂੰਆਂ ਕੱਢਤਾ। ਬੈਗ ਸੀਗੇ ਜਿਹੜੇ ਨਾ ਸਪੀਡ ਨਾਲ ਲੱਗੇ, ਜਿਵੇਂ ਪਹਿਲਾਂ 2-2 ਮਿੰਟ ਦੇ 4 ਰਾਊਂਡ ਲਾਏ, 2 ਮਿੰਟ 'ਚ ਰਾਊਂਡ, ਇਹ ਅੱਧੇ ਮਿੰਟ ਦੀ ਰੈਸਟ, 2-2 ਮਿੰਟ ਦੇ 4 ਰਾਊਂਡ। ਫਿਰ ਉਸ ਤੋਂ ਬਾਅਦ ਲਾਏ ਮੈਂ 1 ਮਿੰਟ, ਇਹ 1 ਮਿੰਟ ਰਾਊਂਡ ਤੇ 30 ਸੈਕਿੰਡ ਰੈਸਟ, ਉਹ ਲੱਗੇ ਮੇਰੇ 6 ਰਾਊਂਡ ਲੱਗੇ। ਫਿਰ ਉਸ ਤੋਂ ਬਾਅਦ 30-30 ਸੈਕਿੰਡ ਦੇ 8 ਰਾਊਂਡ ਲਾਏ ਮੈਂ, ਹੈ ਨਾ, 30 ਸੈਕਿੰਡ ਰੈਸਟ, 30 ਰਾਊਂਡ, 30 ਸੈਕਿੰਡ ਸੱਚ ਫਾਸਟ, ਹੈ ਨਾ, ਤੇ 8 ਰਾਊਂਡ ਉਹਦੇ ਲੱਗੇ। ਫਿਰ ਉਸ ਤੋਂ ਬਾਅਦ ਮੈਂ 10-10 ਸੈਕਿੰਡ ਦੇ ਮੈਂ 10 ਰਾਊਂਡ ਲਾਏ, 10 ਸੈਕਿੰਡ ਯਾਨੀ ਕਿ ਫਾਸਟ ਸਪੀਡ ਨਾਲ ਤੇ 10 ਸੈਕਿੰਡ ਰੈਸਟ, 10 ਸੈਕਿੰਡ ਸਪੀਡ ਨਾਲ, 10 ਸੈਕਿੰਡ ਰੈਸਟ, ਹੈ ਨਾ। ਸੋ ਉਹ ਪੂਰੀ ਸਪੀਡ ਨਾਲ ਲਾਏ, ਮੈਂ ਤੁਹਾਨੂੰ ਦਿਖਾ ਵੀ ਦਿੱਤੇ ਆ, ਹੈ ਨਾ, ਸਕਰੀਨ 'ਤੇ ਤੁਸੀਂ ਦੇਖ ਲਏ ਹੋਣੇ। ਮੇਰੀ ਬੱਸ ਹੋ ਗਈ, ਕੋਚ ਸਾਹਿਬ ਕਹਿੰਦੇ ਹੋਰ ਲਾ ਲਾ। ਮੈਂ ਕੋਚ ਸਾਹਿਬ ਆ ਮੇਰੇ ਹੱਥ ਜੁੜ ਗਏ, ਕੋਚ ਸਾਹਿਬ ਮੇਰੀ ਬੱਸ ਹੋ ਗਈ ਹੈ। ਇੱਕ ਮੇਰਾ ਸਰੀਰ ਨਹੀਂ ਚੱਲਦਾ ਪਿਆ, ਇੱਕ ਮੈਂ ਜਿੰਨਾ ਵਰਕਆਊਟ ਕੀਤਾ ਦਿਲੋਂ ਕੀਤਾ, ਮੇਰੀ ਬੱਸ ਹੋ ਗਈ ਆ। ਸੋ ਹੁਣ ਇਹ ਆਪਣਾ ਬਾਕਸਿੰਗ ਦਾ ਵਰਕਆਊਟ ਖਤਮ ਹੋ ਗਿਆ। ਹੁਣ ਫਿਰ ਮੈਂ 2 ਰਾਊਂਡ ਸ਼ੈਡੋ ਬਾਕਸਿੰਗ ਕਰੂੰਗਾ, ਸ਼ੈਡੋ ਬਾਕਸਿੰਗ ਕਰਕੇ 2 ਰਾਊਂਡ ਛੋਟੇ ਛੋਟੇ ਸਪੀਡ ਨਾਲ, ਫਿਰ ਉਸ ਤੋਂ ਬਾਅਦ ਮੈਂ ਜਿੰਮ ਦੇ ਵਿੱਚ ਸਟਰੈਂਥ ਐਕਸਪਲੋਸਿਵ ਵਰਕਆਊਟ ਕਰੂੰਗਾ ਜਿੰਮ ਦੇ ਵਿੱਚ। ਫਿਰ ਉਹ ਲਾ ਕੇ ਫਿਰ ਕਰਾਂਗੇ ਰੈਸਟ, ਫਿਰ ਜਾਊਂਗਾ ਮੈਂ ਹਸਪੀਟਲ। ਹਸਪੀਟਲ ਵਾਈਫ ਨੂੰ ਪੁੱਛੂੰਗਾ ਜੇ ਕੁਛ ਖਾਣਾ ਉਹਨੂੰ ਦੇ ਕੇ ਫਿਰ ਆਊਂਗਾ ਘਰੇ, ਫਿਰ ਕੰਪਿਊਟਰ 'ਤੇ ਥੋੜ੍ਹਾ ਜਿਹਾ ਕੰਮ ਕਰੂੰਗਾ, ਫਿਰ ਉਸ ਤੋਂ ਬਾਅਦ ਸਮਾਨ ਲੈ ਕੇ ਜਾਊਂਗਾ ਹਸਪੀਟਲ। ਸੋ ਬਲੋਗ ਦੇ ਨਾਲ ਬਣੇ ਰਹੋ ਜੀ। ਲੋ ਜੀ, ਆਪਣਾ ਬਾਕਸਿੰਗ ਵਰਕਆਊਟ ਤੋਂ ਬਾਅਦ ਆਪਾਂ ਸ਼ੈਡੋ ਬਾਕਸਿੰਗ ਦੇ ਵੀ ਲਾ ਲਿਆ ਆਪਾਂ ਸਪੀਡ ਨਾਲ, ਹੈ ਨਾ, 15-15 ਸੈਕਿੰਡ ਦੇ ਸਪੀਡ ਨਾਲ, 15 ਸੈਕਿੰਡ ਤੇ 10 ਸੈਕਿੰਡ ਦੇ ਆਪਾਂ ਸਪੀਡ ਨਾਲ ਬਾਕਸਿੰਗ ਦੇ ਸ਼ੈਡੋ ਬਾਕਸਿੰਗ ਵੀ ਕਰ ਲਈ ਆ। ਹੁਣ ਕਰਾਂਗੇ ਸਟਰੈਂਥ ਟ੍ਰੇਨਿੰਗ ਜਿੰਮ ਦੇ ਵਿੱਚ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਘਰੇ।
ਸੋ ਹਾਂਜੀ ਦੋਸਤੋ, ਆਪਾਂ ਸਵੇਰ ਦਾ ਵਰਕਆਊਟ ਖਤਮ ਕਰ ਲਿਆ। ਪਹਿਲਾਂ ਮੈਂ ਸੋਚਿਆ ਸੀ ਆਪਾਂ ਜਿਮ ਦੇ ਵਿੱਚ ਐਕਸਪਲੋਸਿਵ ਸਟਰੈਂਥ ਟ੍ਰੇਨਿੰਗ ਕਰਾਂਗੇ, ਪਰ ਮੂਡ ਚੇਂਜ ਹੋ ਗਿਆ। ਮੈਂ ਕਿਹਾ ਨਹੀਂ ਕਰਨਾ ਹੈਗਾ, ਕਿਉਂਕਿ ਸਰੀਰ ਅਲਾਉ ਨਹੀਂ ਕਰਦਾ ਪਿਆ। ਮੈਂ 2 ਘੰਟੇ ਸੋ ਕੇ ਨਾ ਦੁਪਹਿਰੇ ਫੇਰ ਆਊਂਗਾ, ਦੁਪਹਿਰੇ ਕਰੂੰਗਾ ਸਟਰੈਂਥ ਟ੍ਰੇਨਿੰਗ। ਤੇ ਸਟਰੈਂਥ ਟ੍ਰੇਨਿੰਗ ਦੇਖਦਾ ਮੈਂ, ਹੈ ਨਾ। ਅੱਜ ਆਪਾਂ ਚੈਸਟ ਦਾ ਵਰਕਆਊਟ ਕਰਾਂਗੇ ਹਲਕਾ ਹਲਕਾ ਸਪੀਡ ਨਾਲ, ਨਾਲੇ ਸ਼ੋਲਡਰ ਹੋ ਜਾਣਗੇ, ਨਾਲੇ ਚੈਸਟ ਦਾ ਵਰਕਆਊਟ ਹੋ ਜਾਊਗਾ। ਹੁਣ ਮੈਂ ਦੁਪਹਿਰੇ ਆਊਂਗਾ ਤੇ ਹੁਣ ਚੱਲਾਂ ਘਰੇ। ਘਰੇ ਜਾ ਕੇ ਆਪਾਂ ਕਰਦੇ ਹਾਂ ਬ੍ਰੇਕਫਾਸਟ। ਸੋ ਦੇਖਦੇ ਹਾਂ ਅੱਜ ਬ੍ਰੇਕਫਾਸਟ ਦੇ ਵਿੱਚ ਕੀ ਲੈਣਾ। ਚਿਕਨ ਵੀ ਆਪਣਾ ਖਤਮ ਹੋਇਆ ਹੋਇਆ ਵਾ, ਚਿਕਨ ਵੀ ਆਪਾਂ ਲੈ ਕੇ ਆਉਣਾ ਮਾਰਕੀਟ ਦੇ ਵਿੱਚੋਂ। ਸੋ ਹਾਂਜੀ ਮਿੱਤਰ ਪਿਆਰਿਓ, ਆਪਾਂ ਘਰੇ ਆ ਗਏ ਸੀਗੇ ਜੀ। ਘਰੇ ਆ ਕੇ ਆਪਾਂ ਨਹਾ ਧੋ ਕੇ ਆਪਣੇ ਕੱਪੜੇ ਪ੍ਰੈਕਟਿਸ ਵਾਲੇ ਧੋ ਕੇ ਸੁੱਕਣੇ ਪਾਤੇ ਆ। ਤੇ ਮੈਂ ਪਹਿਲਾਂ ਚੱਲਿਆ ਸੀ ਹਸਪੀਟਲ। ਮੈਂ ਆਪਣੀ ਮਿਸਿਸ ਨੂੰ ਫੋਨ ਕੀਤਾ। ਮੇਰੇ ਮਿਸਿਸ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜ਼ੋਰ ਲਾ ਕੇ ਆਏ ਹੋ, ਵਰਕਆਊਟ ਕਰਕੇ ਆਏ ਹੋ, ਤੁਸੀਂ ਘਰੇ ਰੈਸਟ ਕਰੋ ਘੰਟਾ ਕੁ, ਹਜੇ ਮੈਂ ਹੈਗੀ ਹਾਂ ਬੇਟੇ ਕੋਲ, ਕੋਈ ਗੱਲ ਨਹੀਂ, ਮੈਂ ਸੰਭਾਲ ਲਾਂਗੀ ਆਪੇ। ਸੋ ਮੇਰੀ ਵਾਈਫ ਬਹੁਤ ਚੰਗੀ ਆ ਨਾ ਵਿਚਾਰੀ, ਉਹ ਸਾਰਾ ਕੁਛ ਦੇਖਦੀ ਪਈ ਆ। ਮੇਰਾ ਉਹਨੂੰ ਪਤਾ ਵੀ ਇਹਨੇ ਵਰਕ ਕੰਪੀਟੀਸ਼ਨ ਵੀ ਖੇਡਣ ਜਾਣਾ, ਵਰਕਆਊਟ ਕਰਦਾ ਵਾ। ਤੇ ਹੁਣ ਮੈਂ ਘਰੇ ਆ ਕੇ ਕੱਪੜੇ ਕੁਪੜੇ ਧੋ ਕੇ ਸੁੱਕਣੇ ਪਾ ਕੇ ਆਪਣਾ ਬ੍ਰੇਕਫਾਸਟ ਆ ਜਿਹੜਾ ਮੈਂ ਰੈਡੀ ਕਰ ਲਿਆ। ਤੇ ਬ੍ਰੇਕਫਾਸਟ ਦੇ ਵਿੱਚ ਆਪਾਂ ਅੱਜ ਲਿਆ ਵਾ 2 ਉਬਲੇ ਹੋਏ ਆਂਡੇ ਲਏ ਆ ਜੀ, ਤੇ ਸਲਾਦ ਲਿਆ ਵਾ, ਗਾਜਰ ਲਈ ਆ, ਸਲਾਦ ਦੇ ਵਿੱਚ ਗਾਜਰ ਹਾਫ ਅਤੇ ਹਾਫ ਖੀਰਾ ਲਿਆ ਵਾ, ਤੇ 2-3 ਛੋਟੇ ਛੋਟੇ ਪੀਸ ਚੁਕੰਦਰ ਦੇ ਲਿਆ, ਤੇ ਨਾਲ ਗ੍ਰੀਨ ਕੌਫੀ ਲਈ ਹੈ ਜੀ। ਸੋ ਇਹ ਆਪਣਾ ਜਿਹੜਾ ਬ੍ਰੇਕਫਾਸਟ ਹੋਊਗਾ। ਹੁਣ ਠੀਕ ਆਪਾਂ 11:30 12 ਵਜੇ ਇੱਕ ਅੱਧਾ ਆਂਡਾ ਉਬਲਿਆ ਹੋਇਆ ਲਵਾਂਗੇ ਤੇ ਨਾਲ ਲਵਾਂਗੇ ਆਪਾਂ ਵੇ ਆਈਸੋਲੇਟ ਪ੍ਰੋਟੀਨ ਜੀ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ। ਦੁਪਹਿਰੇ ਜਾਊਂਗਾ ਮੈਂ ਵਰਕਆਊਟ ਕਰਨ, ਜੋ ਵੀ ਅਗਲੀ ਅਪਡੇਟ ਹੋਈ ਤੁਹਾਨੂੰ ਮੈਂ ਦਿੰਦਾ ਰਵਾਂਗਾ ਜੀ। ਸੋ ਹਾਂਜੀ ਦੋਸਤੋ, ਮਿੱਤਰ ਪਿਆਰਿਓ, ਹੁਣ ਦੁਪਹਿਰ ਦੇ 2:10 ਹੋ ਗਏ, ਠੀਕ ਹੈ। ਤੇ ਆਪਣਾ ਜਿਹੜਾ ਥਰਡ ਮੀਲ ਆ, ਜਿਹੜੀ ਆਪਣੀ ਥਰਡ ਮੀਲ ਦਾ ਟਾਈਮ ਹੋ ਗਿਆ। ਤੇ ਜਿਹੜੀ ਮੈਂ ਸੈਕਿੰਡ ਮੀਲ ਲਈ ਸੀ ਨਾ, ਉਹਦੇ ਵਿੱਚ ਮੈਂ ਵੇ ਆਈਸੋਲੇਟ ਪ੍ਰੋਟੀਨ ਲਿਆ ਸੀਗਾ ਹਾਫ ਸਕੂਪ, ਤੇ ਨਾਲ ਮੈਂ ਇੱਕ ਬੋਇਲ ਐਗ ਲਿਆ ਸੀਗਾ ਨਾ। ਫਿਰ ਉਸ ਤੋਂ ਬਾਅਦ ਮੈਂ ਹਸਪੀਟਲ ਚਲੇ ਗਿਆ ਸੀਗਾ ਤੇ ਮੈਨੂੰ ਐਂ ਸੀ ਵੀ ਮੇਰੇ ਬੇਟੇ ਨੂੰ ਅੱਜ ਛੁੱਟੀ ਮਿਲ ਜੂਗੀ, ਪਰ ਉਹ ਕਹਿੰਦੇ ਵੀ ਥੋੜ੍ਹਾ ਜਿਹਾ ਟਰੀਟਮੈਂਟ ਰਹਿੰਦਾ ਵਾ, ਬੇਟੇ ਦੀਆਂ ਰਿਪੋਰਟਾਂ ਨੋਰਮਲ ਹੀ ਆਈਆਂ ਵਾ, ਤੇ ਕਹਿੰਦੇ ਵੀ ਉਹ ਹੁਣ ਮਤਲਬ ਸ਼ਾਮ ਨੂੰ ਕਹਿੰਦੇ 6:30 7 ਵਜੇ ਅਸੀਂ ਛੁੱਟੀ ਦੇ ਦਾਂਗੇ। ਸੋ ਉੱਥੇ ਅੱਧਾ ਪੌਣਾ ਘੰਟਾ ਮੈਂ ਉੱਥੇ ਬੈਠਾ ਰਿਹਾ। ਫਿਰ ਉਸ ਤੋਂ ਬਾਅਦ ਫਿਰ ਮੈਂ ਘਰ ਆ ਗਿਆ। ਮੇਰੀ ਵਾਈਫ ਕਹਿੰਦੇ ਵੀ ਤੁਸੀਂ ਜਾਓ, ਤੁਸੀਂ ਆਪਣਾ ਲੰਚ ਲੁੰਚ ਕਰੋ ਜਾ ਕੇ ਤੇ ਰੈਸਟ ਕਰੋ, ਸ਼ਾਮ ਨੂੰ ਗਰਾਊਂਡ ਵੀ ਜਾਣਾ ਵਾ, ਫਿਰ ਕੋਈ ਗੱਲ ਨਹੀਂ, ਜਦੋਂ ਛੁੱਟੀ ਮਿਲੂਗੀ ਤੁਸੀਂ ਉਦੋਂ ਆ ਜਾਇਓ। ਫਿਰ ਹੁਣ ਮੈਂ ਘਰੇ ਆ ਗਿਆ ਵਾਂ। ਘਰੇ ਆ ਕੇ ਹੁਣ ਆਪਾਂ ਲੱਗਿਆ ਥਰਡ ਮੀਲ ਲੈਣ। ਥਰਡ ਮੀਲ ਦੇ ਵਿੱਚ ਆਪਾਂ ਲਿਆ ਵਾ ਜੀ, ਇੱਕ ਤਾਂ ਲਿਆ 100 ਗ੍ਰਾਮ ਚਿਕਨ ਲਿਆ ਜੀ, ਹੈ ਨਾ। ਇੱਕ ਪਲੇਟ ਲਈ ਆਪਾਂ ਸਲਾਦ ਦੀ ਲਈ ਹੈ। ਸਲਾਦ ਦੇ ਵਿੱਚ ਆਪਾਂ ਐਡ ਕੀਤਾ ਵਾ ਟਮਾਟਰ, ਪਿਆਜ਼, ਚੁਕੰਦਰ, ਇੱਕ ਨਿੰਬੂ ਤੇ ਖੀਰਾ ਲਿਆ ਵਾ ਹਾਫ, ਹੈ ਨਾ। ਤੇ ਉਹਦੇ ਉੱਪਰ ਕਾਲੀ ਮਿਰਚ ਤੇ ਪਿੰਕ ਸਾਲਟ ਆਪਾਂ ਐਡ ਕਰ ਲਿਆ, ਤੇ ਨਾਲ ਲਿਆ ਆਪਾਂ 100 ਗ੍ਰਾਮ ਚਿਕਨ ਲਿਆ ਵਾ ਜੀ, ਹੈ ਨਾ, ਬੋਇਲ ਚਿਕਨ ਲਿਆ ਵਾ, ਚਿਕਨ ਬ੍ਰੈਸਟ। ਤੇ ਨਾਲ ਆਪਾਂ ਲਈ ਆ ਗ੍ਰੀਨ ਕੌਫੀ ਲਈ ਆ ਜੀ, ਗ੍ਰੀਨ ਕੌਫੀ ਲਈ ਆ। ਇਹ ਆਪਣੀ ਅੱਜ ਥਰਡ ਮੀਲ ਹੋਏਗੀ, ਆਪਣਾ ਲੰਚ ਹੈ ਇਹ। ਤੇ ਹੁਣ ਠੀਕ 4, 4:30 ਵਜੇ ਆਪਾਂ ਗਰਾਊਂਡ ਜਾਵਾਂਗੇ ਤੇ ਗਰਾਊਂਡ ਤੋਂ ਪਹਿਲਾਂ ਆਪਾਂ ਹਲਕਾ ਜਿਹਾ ਬਲੈਕ ਕੌਫੀ ਪੀਵਾਂਗੇ ਤੇ ਫਿਰ ਉਸ ਤੋਂ ਬਾਅਦ ਵਰਕਆਊਟ ਕਰਾਂਗੇ ਤੇ ਫਿਰ ਸ਼ਾਮੀ ਜਿਹੜੀ ਆਪਣੀ ਫੋਰਥ ਮੀਲ ਲਵਾਂਗੇ ਗਰਾਊਂਡ ਤੋਂ ਬਾਅਦ ਆ ਕੇ, ਤੇ ਫਿਰ ਰਾਤ ਨੂੰ ਡਿਨਰ ਕਰਾਂਗੇ। ਸੋ ਦੋਸਤੋ, ਜੋ ਵੀ ਅਗਲੀ ਅਪਡੇਟ ਹੋਈ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਵਾਂਗਾ। ਅਗਰ ਤੁਸੀਂ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਸ਼ਾਮ ਨੂੰ ਸਿੱਧਾ ਗਰਾਊਂਡ ਦੇ ਵਿੱਚ। ਸੋ ਹਾਂਜੀ ਦੋਸਤੋ, welcome to back my YouTube channel. ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਆ, ਠੀਕ 5 ਵੱਜ ਗਏ ਆ ਤੇ ਆਪਾਂ 4:30 ਵਜੇ ਗਰਾਊਂਡ ਦੇ ਵਿੱਚ ਆ ਗਏ ਸੀ। ਗਰਾਊਂਡ ਦੇ ਵਿੱਚ ਆ ਕੇ ਤੇ ਥੋੜ੍ਹਾ ਜਿਹਾ ਕੋਚ ਸਾਹਿਬ ਨੇ ਗਾਈਡ ਕੀਤਾ। ਕੋਚ ਸਾਹਿਬ ਨੇ ਗਾਈਡ ਕਰਨ ਤੋਂ ਬਾਅਦ ਫਿਰ ਆਪਾਂ ਥੋੜ੍ਹੀ ਜਿਹੀ ਰੈਸਟ ਕੀਤੀ ਹੈ ਨਾ, ਤੇ ਹੁਣ ਕੱਪੜੇ ਕੁਪੜੇ ਚੇਂਜ ਕਰਕੇ ਆਪਾਂ ਕਿੱਟ ਪਾ ਲਈ ਆ ਤੇ ਹੁਣ ਦੇਖਦੇ ਆ ਵਾਰਮ ਅਪ ਕਰਦੇ ਆ। ਕੋਚ ਸਾਹਿਬ ਨੇ ਵਾਰਮ ਅਪ ਕਰਨ ਨੂੰ ਕਿਹਾ ਵਾ, ਵਾਰਮ ਅਪ ਕਰਕੇ ਦੇਖਦੇ ਆ ਕੋਚ ਸਾਹਿਬ ਸਾਨੂੰ ਅੱਜ ਕੀ ਕਰਾਉਂਦੇ ਆ। ਵੈਸੇ ਅੱਜ ਸੋਮਵਾਰ ਆ, ਦੇਖੋ ਕੋਚ ਸਾਹਿਬ ਵੈਸੇ ਇੰਡੀਵਿਜੂਅਲ ਛੱਡਦੇ ਆ ਜਾਂ ਸਕੂਲ ਬਾਕਸਿੰਗ ਕਰਾਉਂਦੇ ਆ, ਚਲੋ ਜੋ ਵੀ ਕਰਾਉਣਗੇ ਕੋਚ ਸਾਹਿਬ ਆਪਾਂ ਕਰਨਾ ਤਾਂ ਪੈਣਾ ਹੀ ਆ ਨਾ। ਸੋ ਜੋ ਵੀ ਅਪਡੇਟ ਹੋਈ ਤੁਹਾਨੂੰ ਮੈਂ ਬਲੌਗ ਦੇ ਨਾਲ ਦੱਸਦਾ ਰਹਾਂਗਾ ਤੇ ਬਲੌਗ ਦੇ ਨਾਲ ਬਣੇ ਰਹੋ ਜੀ।
ਫੜ ਲਿਆ ਗਾਰਡ ਤੇਰਾ ਬਲਜਿੰਦਰ। ਪਿੱਛੇ ਹੋ ਜਾ, ਪਿੱਛੇ ਹੋ ਜਾ ਮਾਰ ਕੇ। Easy, easy, easy.
ਸੋ ਹਾਂਜੀ ਰੱਬ ਦੇ ਪਿਆਰੇ ਬੰਦਿਓ, ਆਪਣਾ ਜਿਹੜਾ ਵਰਕਆਊਟ ਆ ਸ਼ਾਮ ਦਾ ਆਪਣਾ ਖਤਮ ਹੋ ਗਿਆ ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ। ਆਪਾਂ ਪਹਿਲਾਂ ਵਾਰਮ ਅਪ ਕੀਤਾ ਵਧੀਆ ਜਿਹਾ, ਵਾਰਮ ਅਪ ਕਰਕੇ ਤੇ ਕੋਚ ਸਾਹਿਬ ਨੇ ਕਰਵਾਈ ਸਕੂਲ ਬਾਕਸਿੰਗ। ਸਕੂਲ ਬਾਕਸਿੰਗ ਦੇ ਵਿੱਚ 2 ਗਰਾਊਂਡ ਪਹਿਲਾਂ ਸ਼ੈਡੋ ਬਾਕਸਿੰਗ ਕਰਵਾਏ, ਫਿਰ ਸ਼ੈਡੋ ਬਾਕਸਿੰਗ ਕਰਵਾ ਕੇ ਫਿਰ ਉਹਨਾਂ ਨੇ ਕਰਵਾਈ ਸਕੂਲ ਫਾਈਟ ਕਰਾਈ ਆਪਸ ਦੇ ਵਿੱਚ ਨਾ। ਪਹਿਲਾਂ ਸਿੰਗਲ ਸਿੰਗਲ ਪੰਚ ਲਵਾਏ, ਫਿਰ ਡਬਲ ਪੰਚ ਲਵਾਏ, 1 2, ਫਿਰ ਅੱਪਰ ਕੱਟਾਂ, ਫਿਰ ਹੁੱਕਾਂ, ਮਤਲਬ ਇੱਦਾਂ ਹੀ ਮਤਲਬ ਵੀ ਘਾਚਾ ਮਾਚਾ ਜਿਹਾ ਕਰਾਈ ਗਏ ਤੇ ਅਸੀਂ ਕਰੀ ਗਏ ਧੱਕੇ ਧੁੱਕੇ ਨਾਲ ਹੀ। ਤੇ ਫਿਰ ਉਸ ਤੋਂ ਬਾਅਦ ਕੋਚ ਸਾਹਿਬ ਕਹਿੰਦੇ ਸਪੀਡ ਨਾਲ ਕਰਨੇ ਪੰਚਿੰਗ ਬੈਗ, ਤੇ ਆਪਾਂ ਪਰ ਬੈਗ ਕੀਤੇ ਨਹੀਂ ਹੈਗਾ ਪੰਚਿੰਗ ਬੈਗ, ਆਪਾਂ ਪੈਡ ਕੀਤੇ। ਮੈਂ ਕਿਹਾ ਰੋਜ਼ ਹੀ ਬੈਗ ਕਰਾਈ ਜਾਂਦੇ ਆ, ਇਹ ਤਾਂ ਸ਼ਦਾਈ ਹੋ ਗਏ ਆ, ਆਪਾਂ ਤਾਂ ਪੈਡ ਕਰੀਏ। ਮੈਂ ਫਿਰ ਰਕੇਸ਼ ਕੋਚ ਸਾਹਿਬ ਕੋਲ ਮੈਂ ਪੈਡ ਕੀਤੇ ਹੈ ਨਾ। ਉਹ ਬੈਗ ਬਹੁਤ ਜ਼ਿਆਦਾ ਰੋਣ ਲੱਗ ਗਏ ਸੀ, ਪਰ ਮੈਂ ਪੈਡ ਦੇ ਆਪਣੇ ਹਿਸਾਬ ਨਾਲ ਲਵਾਏ। ਕੋਚ ਸਾਹਿਬ ਕਹਿੰਦੇ ਜੇ ਹਿਸਾਬ ਨਾਲ ਤੇਰੀ ਕਪੈਸਿਟੀ ਹੈਗੀ ਤੂੰ ਉਨੇ ਕੁ ਲਾ। ਸੋ ਮੈਂ ਉਸ ਹਿਸਾਬ ਨਾਲ ਆਪਣੇ ਪੈਡ ਪੰਚਿੰਗ ਪੈਡ ਕੀਤੇ, ਵਧੀਆ ਜ਼ੋਰ ਲੱਗ ਗਿਆ। ਰਕੇਸ਼ ਕੋਚ ਸਾਹਿਬ ਨੇ ਵਧੀਆ ਬੱਸ ਕਰਾ ਤੀ ਮੇਰੀ। ਫਿਰ ਉਸ ਤੋਂ ਬਾਅਦ ਮੈਂ ਹਲਕੀ ਹਲਕੀ ਸ਼ੈਡੋ ਬਾਕਸਿੰਗ ਕੀਤੀ ਤੇ ਫਿਰ ਉਸ ਤੋਂ ਬਾਅਦ ਕੂਲ ਡਾਊਨ ਕਰਤਾ, ਤੇ ਕਿਉਂਕਿ ਮੈਂ ਹੋਸਪਿਟਲ ਵੀ ਜਾਣਾ ਵਾ, ਬੇਟੇ ਨੂੰ ਅੱਜ ਮੇਰੇ ਨੂੰ ਛੁੱਟੀ ਮਿਲ ਜਾਣੀ ਆ। ਤੇ ਹੁਣ ਮੈਂ ਗਰਾਊਂਡ ਤੋਂ ਵਰਕਆਊਟ ਖਤਮ ਕਰਕੇ ਮੈਂ ਆ ਗਿਆ, ਹੁਣ ਜਾਊਂਗਾ ਘਰੇ। ਘਰੇ ਜਾ ਕੇ ਨਾ ਹੁਣ ਆਪਾਂ ਜਿਹੜੀ ਡਾਈਟ ਆ ਆਪਾਂ ਡਾਈਟ ਖਾਵਾਂਗੇ, ਡਾਈਟ ਖਾ ਕੇ ਫਿਰ ਉਸ ਤੋਂ ਬਾਅਦ ਜਾਵਾਂਗੇ ਹੋਸਪਿਟਲ, ਸੋ ਹੋਸਪਿਟਲ ਤੋਂ ਫਿਰ ਆਵਾਂਗੇ ਘਰੇ। ਘਰ ਆ ਕੇ ਫਿਰ ਆਪਾਂ ਜੋ ਵੀ ਡਿਨਰ ਹੋਊਗਾ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਰ ਅਪਡੇਟ ਹੋਊਗੀ ਕੋਈ ਵੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿਖਾਉਂਦਾ ਰਹੂੰਗਾ। ਸੋ ਦੋਸਤੋ ਹੁਣ ਚੱਲਦੇ ਆਪਾਂ ਸਿੱਧਾ ਘਰੇ। ਸੋ ਹਾਂਜੀ ਦੋਸਤੋ, ਆਪਾਂ ਹੋਸਪਿਟਲ ਆਏ ਸੀਗੇ। ਆਪਾਂ ਨਾ ਸਵੇਰੇ ਸ਼ਾਮ ਦਾ ਵਰਕਆਊਟ ਖਤਮ ਕਰਕੇ ਤੇ ਘਰ ਦੇ ਛੋਟੇ ਮੋਟੇ ਕੰਮ ਖਤਮ ਕਰਕੇ ਤੇ ਆਪਾਂ ਹੋਸਪਿਟਲ ਆ ਗਏ ਸੀਗੇ, ਕਿਉਂਕਿ ਆਪਣੇ ਬੇਟੇ ਨੂੰ ਛੁੱਟੀ ਮਿਲ ਗਈ ਸੀ। ਤੇ ਹੁਣ ਆਪਾਂ ਸਮਾਨ ਸਮੂਨ ਆ ਜਿਹੜਾ ਆਪਣਾ ਸਾਰਾ ਤੁਸੀਂ ਦੇਖ ਸਕਦੇ ਹੋ ਨਾ, ਦਵਾਈਆਂ ਦਵਾਈਆਂ ਬੈਗ ਬੂਗ ਦੇ ਵਿੱਚ ਸਾਰਾ ਕੁਝ ਆਪਾਂ ਪਾ ਲਿਆ, ਕੰਬਲ ਕੁੰਬਲ ਜੋ ਆਪਾਂ ਲੈ ਕੇ ਆਏ ਸੀ ਉੱਥੋਂ। ਤੇ ਹੁਣ ਆਪਾਂ ਚੱਲੇ ਹਾਂ ਘਰੇ ਤੇ ਭੁੱਖ ਵੀ ਬਹੁਤ ਲੱਗੀ ਹੋਈ ਆ ਨਾ। ਤੇ ਮੈਂ ਆਪਣੀ ਮੀਲ ਆ ਜਿਹੜੀ ਮੈਂ ਤਿਆਰ ਕਰਕੇ ਰੱਖ ਆਇਆ ਸੀਗਾ, ਬਸ ਹੁਣ ਜਾ ਕੇ ਮੈਂ ਆਪਣੀ ਮੀਲ ਹੀ ਖਾਣੀ ਆ। ਤੇ ਫਿਰ ਉਸ ਤੋਂ ਬਾਅਦ ਘਰੇ ਜਾ ਕੇ ਕਰਦੇ ਹਾਂ ਰੈਸਟ। ਸੋ ਹੁਣ ਆਪਾਂ ਚੱਲੇ ਹਾਂ ਘਰੇ ਤੇ ਵਲੋਗ ਦੇ ਨਾਲ ਬਣੇ ਰਹੋ ਜੀ, ਤੇ ਤੁਹਾਨੂੰ ਡਿਨਰ ਦੇ ਵਿੱਚ ਦੱਸਾਂਗਾ ਵੀ ਅੱਜ ਆਪਾਂ ਕੀ ਖਾ ਰਹੇ ਹਾਂ ਜੀ। ਸੋ ਹੁਣ ਚੱਲਦੇ ਆਪਾਂ ਸਿੱਧਾ ਘਰ। ਸੋ ਹਾਂਜੀ ਦੋਸਤੋ, ਆਪਾਂ ਹਸਪੀਟਲ ਤੋਂ ਘਰੇ ਆ ਗਏ ਆ ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ, 10 ਵੱਜ ਗਏ, 10:20 ਹੋ ਗਏ ਆ ਤੇ ਆਪਾਂ ਡਿਨਰ ਤੋਂ ਲੇਟ ਹੋ ਗਿਆ। ਤੇ ਆਪਾਂ ਹੁਣ ਡਿਨਰ ਕਰਨ ਲੱਗੇ ਤੇ ਡਿਨਰ ਦੇ ਵਿੱਚ ਆਪਾਂ ਲਿਆ ਵਾ ਜੀ 150 ਗ੍ਰਾਮ ਬੋਇਲ ਚਿਕਨ ਤੇ ਨਾਲ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਤੇ ਸਲਾਦ ਦੇ ਵਿੱਚ ਆਪਾਂ ਲਿਆ ਖੀਰਾ, ਪਿਆਜ਼, ਇੱਕ ਗਾਜਰ ਲਈ ਆਪਾਂ ਤੇ ਨਾਲ ਛੋਟੇ ਜਿਹੇ 2-3 ਪੀਸ ਆਪਾਂ ਚੁਕੰਦਰ ਦੇ ਲਏ ਆ ਜੀ। ਤੇ ਨਾਲ ਆਪਾਂ ਲਿਆ ਵਾ ਇਸ 150 ਗ੍ਰਾਮ ਬੋਇਲ ਚਿਕਨ ਆ ਜੀ। ਸੋ ਇਹ ਆਪਣਾ ਅੱਜ ਦਾ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਹਨਾ, ਤਾਂ ਤੁਸੀਂ ਇਸ ਤਰ੍ਹਾਂ ਦੀ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਬੋਡੀ weight ਆ ਛੇਤੀ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਿਹੜਾ ਸਲਾਦ ਆ ਉਹ ਤੋਂ ਆਪਾਂ ਨੂੰ ਫਾਈਬਰ ਮਿਲੇਗਾ ਤੇ ਜਿਹੜਾ ਚਿਕਨ ਆ ਉਹਦੇ ਤੋਂ ਆਪਾਂ ਨੂੰ ਪ੍ਰੋਟੀਨ ਮਿਲੇਗਾ। ਤਾਂ ਫੈਟ ਇਹਦੇ ਵਿੱਚ ਬਹੁਤ ਘੱਟ ਆ, ਕਾਰਬੋਹਾਈਡਰੇਟ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੈਗੇ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਇਸ ਡਾਈਟ ਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਅੱਜ ਬਹੁਤ ਲੇਟ ਹੋ ਗਏ ਆਪਾਂ ਡਿਨਰ ਤੋਂ, ਉਦੋਂ ਆਪਾਂ 8:30 9 ਵਜੇ ਤੱਕ ਆਪਾਂ ਡਿਨਰ ਕਰ ਲੈਂਦੇ ਹੁੰਦੇ ਹਾਂ। ਸੋ ਦੋਸਤੋ, ਆਪਣਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।